ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਬਲਿਕ ਵੌਇਸ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਇਸ ਵੇਲੇ ਕਹਿ ਲਈਏ ਵੀ ਵੱਡੀ ਹਲਚਲ ਜਿਹੜੀ ਉਹ ਸਾਹਮਣੇ ਆ ਰਹੀ ਹੈ। ਕਾਂਗਰਸ ਪਾਰਟੀ ਦੀ ਇੱਕ ਬਹੁਤ ਵੱਡੀ ਸੀਟ ਜਿਹੜੀ ਕਹਿ ਲਈਏ ਵੀ ਉਹਨਾਂ ਦੇ ਹੱਥੋਂ ਨਿਕਲਦੀ ਨਜ਼ਰ ਆ ਰਹੀ ਹੈ ਤੇ ਹੋ ਸਕਦਾ ਵੀ ਸਿਆਸੀ ਸਮੀਕਰਨ ਕੁਝ ਹੋਰ ਹੀ ਹੋਣ। ਤੇ ਅਸੀਂ ਗੱਲਬਾਤ ਸ਼ੁਰੂ ਕਰਨ ਜਾ ਰਹੇ ਹਾਂ ਦਲਵੀਰ ਸਿੰਘ ਗੋਲਡੀ, ਜੋ ਕਿ ਅੱਜ ਹੀ ਬੀਤੇ ਦਿਨੀ ਉਹਨਾਂ ਨੇ ਕਾਂਗਰਸ ਪਾਰਟੀ ਤੋਂ ਅਸਤੀਫਾ ਦਿੱਤਾ ਤੇ ਅੱਜ ਹੀ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਨਜ਼ਰ ਆਏ ਤੇ ਕਹਿ ਲਈਏ ਵੀ ਆਮ ਆਦਮੀ ਪਾਰਟੀ ਦਾ ਅੱਜ ਦਲਵੀਰ ਸਿੰਘ ਗੋਲਡੀ ਨੇ ਪੱਲਾ ਫੜ ਲਿਆ। ਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਬਜੀਤ ਸਿੰਘ ਰਟੋਲਾ ਜੀ ਇਸ ਦੇ ਉੱਤੇ ਗੱਲਬਾਤ ਕਰਨ ਲਈ ਮੌਜੂਦ ਨੇ। ਸਰਬਜੀਤ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਸਾਡੇ ਚੈਨਲ।
ਧੰਨਵਾਦ ਜੀ, thank you ਜੀ।
ਤੇ ਸਰਬਜੀਤ ਜੀ, ਕਿਵੇਂ ਦੇਖਦੇ ਹੋ ਦਲਵੀਰ ਸਿੰਘ ਗੋਲਡੀ, ਇੱਕ ਯੂਥ ਲੀਡਰ ਕਹਿ ਲਈਏ ਵੀ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਤੇ ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਬਹੁਤ ਕੁਝ ਕੀਤਾ ਪਾਰਟੀ ਦੇ ਲਈ, ਤੇ ਅੱਜ ਕੁਝ ਹੋਰ ਹੀ ਦੇਖਣ ਨੂੰ ਮਿਲਿਆ ਵੀ ਕਿਆਸ ਲਗਾਏ ਜਾ ਰਹੇ ਸੀ ਵੀ ਦਲਵੀਰ ਸਿੰਘ ਗੋਲਡੀ ਹੈ ਜਿਹੜਾ ਭਾਜਪਾ ਜੁਆਇਨ ਕਰ ਸਕਦੇ ਨੇ, ਪਰ ਕਿਤੇ ਨਾ ਕਿਤੇ ਉਮੀਦਾਂ ਤੋਂ ਉਲਟ ਹੋ ਗਿਆ ਵੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ ਹੈ ਜੀ।
ਦੇਖੋ, ਜਿਹੜੀ ਗੋਲਡੀ ਦੀ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦੀ ਗੱਲ ਹੈਗੀ ਆ, ਸਾਰੇ ਪਾਰਟੀਆਂ ਵੱਲੋਂ ਔਰ ਜਿਹੜੀ ਅੱਜ ਪੰਜਾਬ ਦੀ ਸਿਆਸਤ ਆ ਉਹਦੇ ਵੱਲੋਂ ਕਿਆਸਕਾਰੀਆਂ ਇਹੀ ਲਗਾਈਆਂ ਜਾ ਰਹੀਆਂ ਸਨ ਵੀ ਜਿਹੜਾ ਦਲਵੀਰ ਗੋਲਡੀ ਹੈਗੇ ਨੇ, ਉਹ ਕਿਤੇ ਨਾ ਕਿਤੇ ਕਾਂਗਰਸ ਤੋਂ ਨਾਰਾਜ਼ ਚੱਲਦੇ ਹੈਗੇ ਨੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਕਾਂਗਰਸ ਦੀ ਸਥਿਤੀ ਡਾਵਾਂਡੋਲ ਸੀ ਪੰਜਾਬ ਦੇ ਵਿੱਚ, ਉਹਨਾਂ ਨੂੰ ਸੰਗਰੂਰ ਤੋਂ ਟਿਕਟ ਦੇ ਕੇ ਸਿਮਰਨਜੀਤ ਸਿੰਘ ਮਾਨ ਦੇ ਵਿਰੁੱਧ ਜੋ ਕਿ ਹੈ ਮੈਂਬਰ ਪਾਰਲੀਮੈਂਟ ਦੀ ਚੋਣ ਲੜਾਈ ਗਈ ਸੀ, ਜਦੋਂ ਕਿ ਕੋਈ ਵੀ ਕਾਂਗਰਸ ਦਾ ਕੈਂਡੀਡੇਟ ਉਸ ਸੰਗਰੂਰ ਸੀਟ ਤੋਂ ਚੋਣ ਲੜਨ ਲਈ ਤਿਆਰ ਨਹੀਂ ਹੈਗਾ ਸੀ।
ਸ਼ਾਇਦ ਹਾਰ ਦਾ ਡਰ ਸੀ।
ਕਿਉਂਕਿ ਹਰੇਕ ਕੈਂਡੀਡੇਟ ਦੇ ਮਨ ਦੇ ਵਿੱਚ ਤੇ ਹਾਰ ਦਾ ਡਰ ਸੀਗਾ, ਜਦੋਂ ਕਿ ਆਪ ਦੀ ਹਵਾ ਚੱਲੀ ਹੋਈ ਸੀਗੀ। ਜਦ ਕਿ ਦੇਖਣ ਵਿੱਚ ਇਹ ਵੀ ਹੈਗਾ ਕਿ ਉਹ ਜਿਹੜਾ ਹਲਕਾ ਹੈਗਾ ਸੰਗਰੂਰ ਦਾ, ਭਗਵੰਤ ਮਾਨ ਜੋ ਆਪਣੇ ਮੌਜੂਦਾ ਮੁੱਖ ਮੰਤਰੀ ਨੇ, ਉਹਨਾਂ ਦਾ ਮੌਜੂਦਾ ਹਲਕਾ ਹੈਗਾ, ਉਹਨਾਂ ਦਾ ਜੱਦੀ ਹਲਕਾ ਮੰਨਿਆ ਜਾਂਦਾ। ਇਸੇ ਹਾਰ ਦੇ ਡਰੋਂ ਕਿਸੇ ਵੀ ਕੈਂਡੀਡੇਟ ਨੇ ਇਹ ਸੀਟ ਦੇ ਉੱਪਰੋਂ ਚੋਣ ਨਹੀਂ ਲੜੀ, ਜਿੱਥੋਂ ਕਿ ਦਲਵੀਰ ਗੋਲਡੀ ਨੂੰ ਕੁਰਬਾਨੀ ਦਾ ਬੱਕਰਾ ਬਣਾ ਕੇ ਪੇਸ਼ ਕੀਤਾ ਗਿਆ ਸੀ। ਪਰ ਦੇਖਿਆ ਜਾਵੇ ਉਸ ਇਲੈਕਸ਼ਨ ਦੇ ਵਿੱਚ ਦਲਵੀਰ ਗੋਲਡੀ ਨੇ, ਉਹਦੀ ਫੈਮਿਲੀ, ਉਹਦੀ ਮਿਸਿਜ਼ ਨੇ ਬਹੁਤ ਮਿਹਨਤ ਕੀਤੀ ਆ। ਚਲੋ ਹਵਾ ਦੇ ਮੁਤਾਬਕ ਉਹ ਨਹੀਂ ਜਿੱਤ ਪਾਏ। ਸਿਮਰਨਜੀਤ ਸਿੰਘ ਮਾਨ ਦਾ ਉਸੇ ਟਾਈਮ ਦੇ ਵਿੱਚ ਚਾਹੇ ਸਿੱਧੂ ਮੂਸੇਵਾਲਾ ਟ੍ਰੈਂਡ ਚੱਲ ਗਿਆ, ਉਹ ਸਿਮਰਨਜੀਤ ਸਿੰਘ ਮਾਨ ਉਸ ਸਮੇਂ ਹਨੇਰੀ ਚੱਲ ਰਹੀ ਸੀ।
ਕਹਿ ਲਈਏ ਉਸ ਸਮੇਂ ਹਨੇਰੀ ਚੱਲ ਰਹੀ ਸੀ।
ਬਦਲਾਅ ਦੀ ਕਾਂਗਰਸ ਦਾ ਜਿਹੜਾ ਹੈਗਾ ਉਸ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਬਹੁਮਤ ਨਹੀਂ ਹੈਗਾ ਸੀ, ਤਾਂ ਕਰਕੇ ਮਾਨ ਸਾਹਿਬ ਜਿਹੜੇ ਹੈਗੇ ਨੇ ਵੱਡੀ ਲੀਡ ਨਾਲ ਜਿੱਤ ਕੇ ਇਹ ਸੀਟ ਜੋ ਲੈ ਕੇ ਗਏ ਸਨ। ਪਰ ਹੁਣ ਜਿਹੜਾ ਹੈਗਾ ਇੱਕ ਬਹੁਤ ਵਧੀਆ ਲੱਕੀ ਮੌਕਾ ਸੀਗਾ ਜੋ ਕਿ ਗੋਲਡੀ ਵਾਸਤੇ, ਜੇ ਗੋਲਡੀ ਨੂੰ ਕਾਂਗਰਸ ਵੱਲੋਂ ਟਿਕਟ ਦਿੱਤੀ ਜਾਂਦੀ ਨਾ, ਕਿਤੇ ਨਾ ਕਿਤੇ ਉਹ ਜਿਹੜਾ ਕਿ ਉਹਨਾਂ ਦੇ ਨਾਲ ਇਲਾਕੇ ਦੇ ਲੋਕਾਂ ਦਾ ਜਿਹੜਾ ਭਰਵਾਂ ਹੁੰਗਾਰਾ ਉਹਨੂੰ ਮਿਲਦਾ, ਜਿਹੜੀ ਕਿ ਉਹਦੇ ਨਾਲ ਮੌਜੂਦਾ ਨੌਜਵਾਨ ਜਵਾਨੀ ਜਿਹੜੀ ਜੁੜੀ ਹੋਈ ਆ ਉਹਨਾਂ ਦੀ, ਉਹਨਾਂ ਦੇ ਮੁਤਾਬਕ ਜੇਕਰ ਗੋਲਡੀ ਨੂੰ ਟਿਕਟ ਮਿਲਦੀ ਤਾਂ ਕਿਤੇ ਨਾ ਕਿਤੇ ਉਹ ਸੀਟ ਲੈ ਕੇ ਕਾਂਗਰਸ ਦੀ ਝੋਲੀ ਵਿੱਚ ਜ਼ਰੂਰ ਪਾਉਂਦੇ। ਪਰ ਕਾਂਗਰਸ ਨੇ ਕਿਤੇ ਬਾਹਰੋਂ ਲਿਆ ਕੇ, ਕਿ ਜਿਵੇਂ ਕਹਿੰਦੇ ਨੇ ਹਵਾਈ ਰਾਹੀ ਉੱਥੋਂ ਜਿਹੜਾ ਕੈਂਡੀਡੇਟ ਉਤਾਰਿਆ, ਚਲੋ ਪੈਰਾਸੂਟ ਰਾਹੀ ਜਿਹੜਾ ਲਿਆ ਕੇ ਉੱਥੇ ਛੱਡਿਆ ਉਹਨਾਂ ਨੇ ਖਹਿਰੇ ਨੂੰ।
ਪੈਰਾਸ਼ੂਟ ਕਹਿ ਲਈਏ ਜਾਂਦੇ।
ਉਸ ਖਹਿਰੇ ਦੀ ਨਾਰਾਜ਼ਗੀ ਦੇ ਚੱਲਦੇ ਹੋਇਆਂ ਗੋਲਡੀ ਨੇ ਚੁੱਪੀ ਧਾਰੀ ਹੋਈ ਸੀ, ਜਿਹਦੇ ਕਰਦੇ ਜਿਸ ਚ ਚੱਲਦਿਆਂ ਚੱਲਦਿਆਂ ਇੱਥੇ ਇਹਨਾਂ ਦੇ ਘਰ ਵਿਖੇ ਮੌਜੂਦਾ ਜਿਹੜੀ ਹੈਗਾ ਲੀਡਰਸ਼ਿਪ ਕਾਂਗਰਸ ਦੀ, ਜਿਵੇਂ ਬੀਬੀ ਰਜਿੰਦਰ ਕੌਰ ਭੱਠਲ ਹੋ ਗਈ ਜਾਂ ਮੌਜੂਦਾ ਕਾਂਗਰਸ ਪ੍ਰਧਾਨ ਵੜਿੰਗ ਸਾਹਿਬ ਹੋ ਗਏ, ਰਾਜਾ ਵੜਿੰਗ, ਜਾਂ ਹੋਰ ਜਿਹੜੇ ਵਧੀਆ ਵਧੀਆ ਲੀਡਰ ਇਹਨਾਂ ਦੇ ਘਰ ਆ ਕੇ ਮੀਟਿੰਗ ਕਰਕੇ ਗਏ ਨੇ। ਪਰਿਵਾਰ ਵੱਲੋਂ ਵੀ ਵਿਸ਼ਵਾਸ ਦਵਾਇਆ ਗਿਆ ਸੀ ਵੀ ਅਸੀਂ ਕਾਂਗਰਸ ਦੇ ਨਾਲ ਰਹਿ ਕੇ ਖਹਿਰੇ ਨੂੰ ਜਿਤਾ ਕੇ ਭੇਜਾਂਗੇ, ਪਰ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਵੀ ਜਿਹੜੀ ਨਾਰਾਜ਼ਗੀ ਜਿਹੜੀ ਹੈਗੀ ਸੀ ਉਹਨਾਂ ਦੇ ਮਨ ਦੇ ਵਿੱਚ ਘਰ ਕਰ ਗਈ, ਜਿਹਦੇ ਕਰਕੇ ਉਹਨਾਂ ਨੇ ਇਹ ਕਦਮ ਪੱਟਿਆ। ਪਰ ਲੋਕਾਂ ਦੇ ਕਿਆਸ ਕਰਿਆ ਮੁਤਾਬਕ ਲੋਕ ਤਾਂ ਚਾਹੁੰਦੇ ਸੀਗੇ ਵੀ ਇਹਨੂੰ ਛੱਡ ਕੇ ਕਿਤੇ ਨਾ ਕਿਤੇ ਬੀਜੇਪੀ ਦਾ ਦਬਾਅ ਉਹਨਾਂ ਤੇ ਬਣਿਆ ਹੋਇਆ, ਚਾਹੇ ਪੈਸਿਆਂ ਨੂੰ ਲੈ ਕੇ ਲਾ ਲਓ, ਜਿਵੇਂ ਲੋਕ ਕਹਿੰਦੇ ਨੇ ਵੀ ਬੀਜੇਪੀ ਦੇ ਜਿਹੜੇ ਹੈਗੇ ਨੇ ਕੈਂਡੀਡੇਟਾਂ ਨੂੰ ਖਰੀਦਦੇ ਨੇ ਜਾਂ ਵਧੀਆ ਲੀਡਰ ਨੂੰ ਖਰੀਦਦੇ ਨੇ। ਪਰ ਇਹਨਾਂ ਦਾ ਤਾਂ ਇਸ ਗੱਲ ਦਾ ਇੱਕ ਹੈਰਾਨੀਜਨਕ ਗੱਲ ਹੋਈ ਹੈ ਵੀ ਜਿਹੜੇ ਇੱਕ ਸਮੇਂ ਦੇ ਇੱਕ ਮੌਜੂਦਾ ਸਮੇਂ ਦੇ ਵਿੱਚ ਇਹਨਾਂ ਨੇ ਚੁੱਪ ਚਪੀਤੇ ਜਾ ਕੇ ਝਾੜੂ ਦਾ ਪੱਲਾ ਫੜਿਆ, ਇਹ ਲੋਕਾਂ ਵਾਸਤੇ ਬਹੁਤ ਹੈਰਾਨੀਜਨਕ ਗੱਲ ਹੋਈ ਹੈ।
ਅੱਛਾ, ਦਲਵੀਰ ਸਿੰਘ ਗੋਲਡੀ ਨੇ ਜੇ ਕਹਿ ਲਈਏ, ਜਿਵੇਂ ਤੁਸੀਂ ਗੱਲਬਾਤ ਆਖੀ ਆ ਵੀ ਵੱਡੇ ਲੀਡਰ ਨੇ ਜਿਹੜੇ, ਚਾਹੇ ਰਜਿੰਦਰ ਕੌਰ ਭੱਠਲ ਜੀ ਨੇ, ਰਾਜਾ ਵੜਿੰਗ ਜੀ ਨੇ ਜਾਂ ਹੋਰ ਕਿਹੜੇ ਸੀਨੀਅਰ ਆਗੂ ਨੇ, ਉਹਨਾਂ ਦੇ ਘਰ ਆ ਕੇ ਮੀਟਿੰਗਾਂ ਵੀ ਹੋਈਆਂ ਨੇ। ਕਿਤੇ ਨਾ ਕਿਤੇ ਦਲਵੀਰ ਸਿੰਘ ਗੋਲਡੀ ਦੇ ਮੂੰਹ ਤੋਂ ਸਾਫ਼ ਝਲਕ ਰਿਹਾ ਸੀ ਵੀ ਨਾਰਾਜ਼ਗੀ ਕਿਤੇ ਨਾ ਕਿਤੇ ਤਾਂ ਹੈ, ਪਰ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ 2 ਦਿਨ ਪਹਿਲਾਂ ਇੱਕ ਪੋਸਟ ਵੀ ਸੀ ਵੀ ਮੈਂ ਜੁਗਨੂ ਹੀ ਆ, ਜੁਗਨੂ ਦੀ ਤਰ੍ਹਾਂ ਜਗਦਾ ਰਹੂੰਗਾ। ਕਿਤੇ ਨਾ ਕਿਤੇ ਇੱਕ ਇਸ਼ਾਰਾ ਕਰਤਾ ਸੀ ਕਾਂਗਰਸ ਨੂੰ ਵੀ ਸ਼ਾਇਦ ਮੇਰੀ ਜੇ ਲੋੜ ਤੁਹਾਨੂੰ ਨਹੀਂ ਹੈਗੀ ਤਾਂ ਮੈਂ ਪਾਰਟੀ ਨੂੰ ਅਲਵਿਦਾ ਕਹੂੰਗਾ।
ਦੇਖੋ, ਇਹ ਜਿਹੜਾ ਪਾਰਟੀ ਨੂੰ ਅਲਵਿਦਾ ਕਹਿਣ ਵਾਲੀ ਗੱਲ ਹੈਗੀ ਆ, ਜਿਵੇਂ ਕਿ ਹੁਣ ਅਕਸਰ ਲੋਕਾਂ ਦੇ ਵਿੱਚ ਇਹ ਪਾਇਆ ਜਾਂਦਾ, ਜਿਵੇਂ ਕਿ ਅਮਰਗੜ੍ਹ ਤੋਂ ਐਮਐਲਏ ਹੈਗੇ ਨੇ ਜਸਵੰਤ ਸਿੰਘ ਗੱਜਣਮਾਜਰਾ, ਉਹਨਾਂ ਦੇ ਈਡੀ ਦੀ ਰੇਡ ਪਈ ਆ, ਚਾਹੇ ਬਿਜ਼ਨਸ ਕਰਕੇ ਉਹਨਾਂ ਅੰਦਰ ਕੀਤਾ ਗਿਆ। ਕਿਤੇ ਨਾ ਕਿਤੇ ਗੋਲਡੀ ਨੂੰ ਵੀ ਪੰਜਾਬ ਸਰਕਾਰ ਵੱਲੋਂ ਸੁਣਨ ਦੇ ਵਿੱਚ ਆਇਆ ਵਿਜੀਲੈਂਸ ਦੀਆਂ ਜਿਹੜੀਆਂ ਇਹਨਾਂ ਦੇ ਉੱਪਰ ਇਨਕੁਆਇਰੀਆਂ ਖੋਲ੍ਹੀਆਂ ਗਈਆਂ ਨੇ, ਉਹਨਾਂ ਦੇ ਡਰ ਦੇ ਮਾਰਿਆਂ ਜਿਹੜਾ ਦਲਵੀਰ ਗੋਲਡੀ ਹੈਗਾ, ਬੀਜੇਪੀ ਨਾ ਚਾਹੁੰਦੇ ਹੋਇਆਂ ਵੀ ਇਹਨਾਂ ਨੇ ਜਾ ਕੇ ਝਾੜੂ ਦਾ ਪੱਲਾ ਫੜਿਆ ਵੀ ਮੇਰੇ ਜਿਹੜੇ ਵਿਜੀਲੈਂਸ ਦੀਆਂ ਇਨਕੁਆਇਰੀਆਂ ਹੈਗੀਆਂ ਨੇ ਕਿਤੇ ਪੰਜਾਬ ਸਰਕਾਰ ਦੇ ਵਿੱਚ ਜਾਣ ਕਰਕੇ ਕਿਤੇ ਨਾ ਕਿਤੇ ਉਹਨਾਂ ਤੋਂ ਰਾਹਤ ਮਿਲੂਗੀ।
ਅੱਛਾ, ਹੁਣ ਦੇਖਿਆ ਜਾਵੇ ਵੀ ਦਲਵੀਰ ਸਿੰਘ ਗੋਲਡੀ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਪਿਛਲੇ ਸਮੇਂ ਦੇ ਵਿੱਚ ਤੁਹਾਡੇ ਵੀ ਯਾਦ ਹੀ ਹੋਣਾ ਸ਼ਾਇਦ, ਆਮ ਆਦਮੀ ਪਾਰਟੀ ਦੇ ਕੁਝ ਵਲੰਟੀਅਰਾਂ ਵੱਲੋਂ ਗੋਲਡੀ ਦੀ ਮਿਸਿਸ ਦੇ ਬਾਰੇ ਕੋਈ ਟਿੱਪਣੀਆਂ ਕੀਤੀਆਂ ਗਈਆਂ ਸੀ, ਜੋ ਅਸੀਂ ਇਸ ਤੇ ਨਹੀਂ ਕਰਾਂਗੇ, ਤੇ ਪਿੱਛੇ ਕਹਿੰਦੇ ਸੀ ਵੀ ਅਸੀਂ ਟੈਂਪੂ ਲਾ ਕੇ ਅਸੀਂ ਆਹ ਗਾਣੇ ਚਲਾਇਆ। ਕੀ ਦਲਵੀਰ ਸਿੰਘ ਗੋਲਡੀ ਉਹ ਸਾਰਾ ਕੁਝ ਭੁੱਲ ਗਏ, ਪਰਦਾ ਪਾਤਾ ਉਸ ਚੀਜ਼ਾਂ ਤੇ?
ਦੇਖੋ, ਕਿਤੇ ਨਾ ਕਿਤੇ ਪਾਰਟੀ ਦੇ ਨਾਲ ਕਮਿਟਮੈਂਟ ਕਰਕੇ ਇਹਨਾਂ ਨਾਲ ਸਮਝੌਤੇ ਕੀਤੇ ਹੋਣਗੇ, ਜਾਂ ਉਹ ਵਲੰਟੀਅਰਾਂ ਨੂੰ ਬੁਲਾ ਕੇ ਮਾਫੀਆਂ ਮੰਗਾਈਆਂ ਗਈਆਂ ਹੋਣਗੀਆਂ, ਜਾਂ ਫਿਰ ਇਹਨਾਂ ਨੇ ਆਪਣਾ ਸਿਆਸੀ ਕੈਰੀਅਰ, ਸਿਆਸੀ ਕੱਦ ਦੇ ਮੁਤਾਬਕ ਉਹਨਾਂ ਗੱਲਾਂ ਨੂੰ ਇਗਨੋਰ ਕੀਤਾ ਗਿਆ ਹੋਊਗਾ ਵੀ ਚਲੋ ਅਕਸਰ ਜਿਹੜੇ ਹੈਗੇ ਨੇ ਲੀਡਰਾਂ ਦੇ ਨਾਲ ਇਹੋ ਜਿਹੀਆਂ ਘਟਨਾਵਾਂ ਜਿਵੇਂ ਕਿ ਹੁਣ ਹੰਸਰਾਜ ਹੰਸ ਹੈਗੇ ਨੇ, ਇੱਕ ਵਧੀਆ ਕੱਦ ਦੇ ਕਲਾਕਾਰ ਰਹੇ ਨੇ ਔਰ ਐਮਪੀ ਰਹੇ ਨੇ ਉਹ ਬਾਹਰ ਤੋਂ, ਪਰ ਅੱਜ ਉਹ ਜਦੋਂ ਹੁਣ ਆਪਣੇ ਇਲਾਕੇ ਦੇ ਵਿੱਚ ਜਾਂਦੇ ਨੇ, ਵਿਰੋਧ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ।
ਹੁੰਦੀਆਂ ਰਹਿੰਦੀਆਂ ਨੇ। ਵਿਰੋਧ ਦਾ ਸਾਹਮਣਾ ਕਰਨਾ ਪੈਂਦਾ।
ਉਹਨਾਂ ਨੇ ਰਿਕੁਐਸਟਾਂ ਵੀ ਕੀਤੀਆਂ ਹੈਗੀਆਂ ਨੇ। ਇਸੇ ਕਰਕੇ ਇਹਨਾਂ ਨੇ ਵੀ ਸੋਚਿਆ ਹੋਣਾ, ਇਹੀ ਸੋਚ ਕੇ ਇਹਨਾਂ ਨੇ ਝਾੜੂ ਦਾ ਪੱਲਾ ਫੜਿਆ ਵੀ ਆਪਣੇ ਸਿਆਸੀ ਕੱਦ ਨੂੰ ਹੋਰ ਉੱਚਾ ਕਰਾਂਗੇ, ਮੌਜੂਦਾ ਸਰਕਾਰ ਦੇ ਵਿੱਚ ਜਾ ਕੇ ਕੋਈ ਵਧੀਆ ਅਹੁਦਾ ਲਵਾਂਗੇ ਜਾ ਕੇ, ਵੀ ਜਿਹੜੇ ਮਾੜੀਆਂ ਮਾੜੀਆਂ ਜਿਹੜੇ ਗੱਲਾਂ ਹੈਗੀਆਂ ਨੇ ਫੀਲਡ ਦੀਆਂ ਗੱਲਾਂ ਨੂੰ ਫੀਲਡ ਛੱਡ ਕੇ ਹੀ ਆਪਾਂ ਨੇ ਜਿਹੜਾ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨੀ ਹੈ।
ਵਧੀਆ ਅਹੁਦਾ ਦੇਣ ਦੀ ਗੱਲਬਾਤ ਕੀਤੀ ਸੀ। ਅੱਜ ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਸੀ ਕਿ ਇੱਕ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ। ਹੋ ਸਕਦਾ ਹੈ ਵੀ ਸੂਤਰਾਂ ਦੇ ਹਵਾਲੇ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਹਦੇ ਵਿੱਚ ਇਹ ਕਿਆਸ ਲਗਾਏ ਜਾ ਰਹੇ ਨੇ ਵੀ ਦਲਵੀਰ ਸਿੰਘ ਗੋਲਡੀ, ਜੇ ਕਹਿ ਲਈਏ ਭਗਵੰਤ ਮਾਨ ਦਾ ਗੜ੍ਹ ਹੈ ਜਿਹੜਾ ਸੰਗਰੂਰ ਏਰੀਆ, ਤੇ ਉੱਥੇ ਦਾ ਕੋਈ ਵੱਡਾ ਅਹੁਦਾ ਦਿੱਤਾ ਜਾ ਸਕਦਾ, ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ।
ਹਾਂ, ਜਿਵੇਂ ਦੇਖਣ ਦੇ ਵਿੱਚ ਆਇਆ ਹੈਗਾ ਕਿ ਮੌਜੂਦਾ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਇੰਨਾ ਪਾਪੂਲਰ ਲੀਡਰ ਕੋਈ ਦੇਖਣ ਨੂੰ ਨਹੀਂ ਮਿਲਿਆ, ਤਾਂ ਹੀ ਇਹਨਾਂ ਨੂੰ ਲਿਆ ਕੇ, ਜਿਵੇਂ ਹੁਣ ਕੀ ਗੁਰਮੀਤ ਮੀਤ ਹੇਰ ਨੂੰ ਸੰਗਰੂਰ ਤੋਂ ਆਪਣਾ ਉਤਾਰਿਆ ਗਿਆ ਇਲੈਕਸ਼ਨ ਲੜਨ ਵਾਸਤੇ।
ਹੈ ਨਹੀਂ।
ਇਸੇ ਕਰਕੇ ਇਹਨਾਂ ਨੇ ਦਲਵੀਰ ਗੋਲਡੀ ਦੇ ਚਿਹਰੇ ਨੂੰ ਦੇਖਦੇ, ਉਹਦੀ ਪ੍ਰੋਫਾਈਲ ਨੂੰ ਦੇਖਦੇ ਹੋਏ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ। ਉਸੇ ਕਰਕੇ ਜਿਹੜਾ ਭਗਵੰਤ ਮਾਨ ਸਰਕਾਰ ਦਾਅਵੇ ਕਰਦੀ ਆ ਵੀ ਗੋਲਡੀ ਨੂੰ ਅਸੀਂ ਵੱਡਾ ਅਹੁਦਾ ਦੇ ਕੇ ਨਵਾਜ਼ਾਂਗੇ, ਜਿਹੜਾ ਸਾਡੀ ਪਾਰਟੀ ਦੇ ਵਿੱਚ ਇਹਨਾਂ ਨੇ ਸ਼ਮੂਲੀਅਤ ਕੀਤੀ ਹੈ।
ਦੇਖਿਆ ਜਾਵੇ ਵੋਟ ਬੈਂਕ ਦਾ ਕਿੰਨਾ ਕੁ ਫਰਕ ਪਊਗਾ, ਕਿਉਂਕਿ ਸੁਖਪਾਲ ਸਿੰਘ ਖਹਿਰਾ ਕਾਂਗਰਸ ਤੋਂ ਖੜਾਏ ਗਏ ਨੇ, ਪੈਰਾਸ਼ੂਟ ਕੈਂਡੀਡੇਟ ਕਹਿ ਰਹੇ ਹੋ ਮੰਨ ਲਓ, ਤੇ ਦਲਵੀਰ ਸਿੰਘ ਗੋਲਡੀ ਦੇ ਨਾਲ ਯੂਥ ਜੁੜਿਆ ਹੋਇਆ ਤਕਰੀਬਨ 18 ਸਾਲ ਤੋਂ ਲੈ ਕੇ 30 ਸਾਲ ਤੱਕ ਦਾ, ਕਿਤੇ ਨਾ ਕਿਤੇ ਵੋਟਾਂ ਦੇ ਵਿੱਚ ਕਟੌਤੀ ਹੋ ਸਕਦੀ ਹੈ ਜੀ?
ਨਹੀਂ, ਦੇਖੋ, ਜਿਹੜਾ ਬੰਦਾ ਵਧੀਆ ਕੱਦ ਵਾਲਾ ਬੰਦਾ ਕਿਸੇ ਦੂਜੀ ਪਾਰਟੀ ਦੇ ਵਿੱਚ ਜਾਂਦਾ ਤਾਂ ਉਹਦੇ ਨਾਲ ਯੂਥ ਜਿਹੜਾ ਸ਼ਮੂਲੀਅਤ ਕਰਦਾ, ਪੈਰ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਹੈ ਉਹਨਾਂ ਨਾਲ ਚੱਲਦਾ ਹੈਗਾ। ਹਰ ਇਲੈਕਸ਼ਨ ਦੇ ਵਿੱਚ ਉਹਨਾਂ ਵੱਲੋਂ ਆਪਣੇ ਇਲਾਕੇ ਵਾਸਤੇ ਕੁਰਬਾਨੀਆਂ ਵੀ ਕੀਤੀਆਂ ਗਈਆਂ ਹੈਗੀਆਂ ਨੇ, ਜਿਵੇਂ ਕਿ ਇਹਨਾਂ ਨੇ ਟੋਲ ਪਲਾਜ਼ੇ ਦੇ ਬਰਾਬਰ ਦੀ ਸੜਕ ਬਣਾ ਦਿੱਤੀ।
ਸੜਕ ਗੱਡੀ।
ਉਹ ਆਪਣੇ ਤੌਰ ਤੇ ਜਿਹੜਾ ਕਿ ਉਹਦਾ ਟੋਲ ਪਲਾਜ਼ੇ ਵਾਲਿਆਂ ਵੱਲੋਂ ਜਿਹੜਾ ਕਿ ਗੋਲਡੀ ਦੇ ਉੱਪਰ ਕੇਸ ਚਲਾ ਗਿਆ, ਅਜੇ ਵੀ ਕੇਸ ਚੱਲ ਰਿਹਾ ਵੀ ਤਰੀਕਾਂ ਭੁਗਤਦੇ ਨੇ।
ਹਲੇ ਵੀ ਚੱਲ ਰਿਹਾ।
ਇੱਕ ਉੱਥੇ ITI ਬਣੀ ਹੋਈ ਹੈ ਲੜਕੀਆਂ ਦੀ ਧੂਰੀ ਦੇ ਵਿੱਚ, ਜਿਹਦੇ ਵਿੱਚ ਦਲਵੀਰ ਗੋਲਡੀ ਨੇ ਆਪਣੇ ਵੱਲੋਂ ਆਪਣੇ ਲੈਵਲ ਤੇ ਇੱਕ ਵੱਡੀ ਬੱਸ ਲਗਾਈ ਗਿਆ, ਜਿਹੜੇ ਲੜਕੀਆਂ ਕਿ ਉੱਥੇ ਤੁਰ ਕੇ ਜਾਂਦੀਆਂ ਸੀਗੀਆਂ, ਜਿਹੜਾ 3 ਕਿਲੋਮੀਟਰ ਸ਼ਹਿਰ ਤੋਂ ਬਾਹਰ ITI ਬਣੀ ਹੋਈ ਹੈਗੀ ਸੰਗਰੂਰ ਰੋਡ ਤੇ, ਉਹ ਆਪਣੇ ਵੱਲੋਂ ਬੱਸ ਲਗਾਈ ਗਈ ਹੈ। ਉਹਦੇ ਵਿੱਚ ਲੜਕੀਆਂ ਨੂੰ ਇੱਕ ਬਹੁਤ ਵੱਡੀ ਸਹੂਲਤ ਦਿੱਤੀ ਹੋਈ ਹੈ। ਕਿਤੇ ਨਾ ਕਿਤੇ ਜਿਹੜਾ ਖਹਿਰੇ ਦੀ ਵੋਟ ਬੈਂਕ ਨੂੰ ਤਾਂ ਕਿਤੇ ਨਾ ਕਿਤੇ ਖੋਰਾ ਲੱਗੂਗਾ, ਇਹਦੇ ਨਾਲ ਜਿਹੜਾ ਦੂਜੀਆਂ ਪਾਰਟੀਆਂ ਨੂੰ ਫਾਇਦਾ ਹੋਵੇਗਾ।
ਦਲਵੀਰ ਸਿੰਘ ਗੋਲਡੀ ਦਾ ਦੇਖਿਆ ਜਾਵੇ ਵੀ ਕੱਦ ਕਹਿ ਲਈਏ ਵੀ ਰਾਜਨੀਤੀ ਦੇ ਤੌਰ ਤੇ ਵੱਡਾ ਹੁੰਦਾ ਜਾ ਰਿਹਾ ਸੀ। ਕੀ ਲੱਗਦਾ ਸੀ ਵੀ ਵੱਡੇ ਸਿਆਸੀ ਲੀਡਰਾਂ ਨੂੰ ਕਿਤੇ ਨਾ ਕਿਤੇ ਲੱਗ ਰਿਹਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਵੀ ਸਾਡੇ ਅਹੁਦੇ ਨਾ ਖੋਹ ਲਵੇ ਦਲਵੀਰ ਸਿੰਘ ਗੋਲਡੀ?
ਦੇਖੋ, ਯੰਗਮੈਨ ਜਿਹੜਾ ਹੈਗਾ ਦਲਵੀਰ ਸਿੰਘ ਗੋਲਡੀ ਵਧੀਆ ਮਿਹਨਤ ਕਰਨ ਵਾਲਾ ਬੰਦਾ ਹੈਗਾ। ਪਿਛਲੇ ਇਲੈਕਸ਼ਨ ਦੇ ਵਿੱਚ ਦੇਖਿਆ ਵੀ ਪੂਰਾ ਇਲੈਕਸ਼ਨ ਇਸ ਬੰਦੇ ਨੇ ਨੰਗੇ ਪੈਰ ਘੁੰਮ ਕੇ ਲੋਕਾਂ ਤੋਂ ਵੋਟਾਂ ਮੰਗੀਆਂ ਨੇ, ਕਾਂਗਰਸ ਪਾਰਟੀ ਵਾਸਤੇ ਮਿਹਨਤ ਕੀਤੀ ਹੈ ਇਸ ਬੰਦੇ ਨੇ ਨਹੀਂ। ਇਸੇ ਕਰਕੇ ਜਿਹੜੇ ਸੀਨੀਅਰ ਲੀਡਰ ਨੇ ਉਹਨਾਂ ਨੂੰ ਡਰ ਮਾਰ ਗਿਆ ਵੀ ਇਹ ਜਿਹੜਾ ਨੌਜਵਾਨ ਯੰਗਮੈਨ ਦਲਵੀਰ ਗੋਲਡੀ ਹੈਗਾ, ਬਹੁਤ ਮਿਹਨਤ ਕਰ ਰਿਹਾ ਪਾਰਟੀ ਵਾਸਤੇ, ਕਿਤੇ ਨਾ ਕਿਤੇ ਸਾਡੀ ਜਿਹੜੀ ਹੈਗੀ ਆ ਵਡੱਪਣ ਨੂੰ, ਸਾਡੀ ਸੀਟਾਂ ਨੂੰ ਖਤਰਾ ਹੋਵੇਗਾ, ਇਹ ਜਿਹੜਾ ਆਪਦੇ ਕੱਦ ਮੁਤਾਬਕ ਸਭ ਤੋਂ ਅੱਗੇ ਲੰਘ ਜਾਵੇਗਾ।
ਨੰਗੇ ਪੈਰੀ ਦੀ ਗੱਲ ਚੱਲੀ, ਭਗਵੰਤ ਸਿੰਘ ਮਾਨ ਨੇ ਕਹਿ ਲਈਏ ਇੱਕ ਹਾਸਾ ਠੱਠਾ ਵੀ ਕੀਤਾ ਸੀ, ਇਹਨਾਂ ਦਾ ਮਖੌਲ ਵੀ ਉਡਾਇਆ ਸੀ ਵੀ ਹਲੇ ਤਾਂ ਅਸੀਂ ਇਹ ਲੀਡਰ ਨੰਗੇ ਪੈਰੀ ਤੁਰਨ ਲਾਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਡੰਡੌਤ ਕਰਦੇ ਵੀ ਨਜ਼ਰ ਆਉਣਗੇ। ਅੱਜ ਉਹੀ ਦਲਵੀਰ ਸਿੰਘ ਗੋਲਡੀ ਆਮ ਆਦਮੀ ਦਾ ਪਾਰਟੀ ਦਾ ਪੱਲਾ ਫੜ ਰਹੇ ਨੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਸਿਆਸੀ ਬੋਲੀਆਂ ਮਿਹਣੇ ਜਿਵੇਂ ਕਹਿੰਦੇ ਹੁੰਦੇ ਨੇ, ਗਾਉਂਦਿਆਂ ਦੇ ਜਿਹੜੇ ਹੈਗੇ ਸਿੱਠਣੀਆਂ ਹੁੰਦੀਆਂ ਨੇਗੀਆਂ, ਸਿਆਸੀ ਮਿਹਣੇ ਹੁੰਦੇ ਨੇ। ਜਦੋਂ ਕਿ ਦੂਜੀ ਪਾਰਟੀ ਦੇ ਵਿੱਚ ਕੈਂਡੀਡੇਟ ਹੁੰਦਾ ਦੂਜੀ ਪਾਰਟੀ ਦਾ, ਤਾਂ ਅਕਸਰ ਦੇਖਿਆ ਜਾਂਦਾ ਕਿ ਇੱਕ ਦੂਜੇ ਨੂੰ ਆਪਾਂ ਗਾਲੀ ਗਲੋਚ ਕਰਦੇ ਤੱਕ ਵੀ ਆਪਾਂ ਦੇਖਿਆ ਵੀ ਚੱਲਦਾ ਸਭ ਕੁਝ। ਜਦੋਂ ਇੱਕ ਪਾਰਟੀ ਦੇ ਵਿੱਚ ਆਪਾਂ ਸ਼ਮੂਲੀਅਤ ਕਰਨ ਦੂਜੀ ਪਾਰਟੀ 'ਚ ਚਲੇ ਜਾਂਦੇ ਆ, ਮਿਲ ਜਾਂਦੇ ਆ, ਤਾਂ ਉਹ ਕੀ ਕਹਿੰਦੇ ਨੇ, ਸਾਰੀਆਂ ਜਿਹੜੇ ਸਿੱਠਣੀਆਂ ਜਿਹੜੇ ਹੈਗੇ ਨੇ ਮਿਹਣੇ ਭੁੱਲ ਕੇ ਤਾਂ ਇੱਕ ਹੋ ਜਾਂਦੇ ਨੇ, ਉਹ ਸਾਰੇ ਧੋਤੇ ਜਾਂਦੇ ਨੇ।
ਉਹ ਧੋਤੇ ਜਾਂਦੇ ਆ।
ਜਿਵੇਂ ਕਿ ਕਿਹਾ ਹੁੰਦਾ ਵੀ ਕੋਈ ਭਗਵੰਤ ਮਾਨ ਕੋਲੇ, ਜਿਵੇਂ ਖਹਿਰਾ ਸਾਹਿਬ ਕਹਿੰਦੇ ਸੀ ਕੱਲ ਮਲੇਰਕੋਟਲੇ ਆਏ ਸੀਗੇ, ਵੀ ਭਗਵੰਤ ਮਾਨ ਕੋਲੇ ਐਸੀ ਵਾਸ਼ਿੰਗ ਮਸ਼ੀਨ ਹੈਗੀ ਆ ਵੀ ਜਿਹੜੀ ਤਿਤਲੀ ਇਧਰੋਂ ਚੱਕਦਾ ਉਹਨੂੰ ਵਾਸ਼ਿੰਗ ਮਸ਼ੀਨ ਦੇ ਕੱਢਿਆ, ਉਹ ਸਾਫ਼ ਕਰਕੇ ਉਹ ਕਲੀਨ ਹੋ ਜਾਂਦੀ ਆ। ਜਿਹੜੇ ਉਹ ਸਾਰੇ ਪਾਪ ਧੋਤੇ ਜਾਂਦੇ ਨੇ, ਉਹ ਆਮ ਆਦਮੀ ਸਰਕਾਰ, ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਇੱਕ ਸਾਫ਼ ਸੁਥਰੇ ਅਕਸ ਵਾਲਾ ਬੰਦਾ ਬਣ ਜਾਂਦਾ।
ਕਿਤੇ ਨਾ ਕਿਤੇ ਜਿਹੜਾ ਮੁਕਾਬਲਾ ਤਿਕੋਣਾ ਨਜ਼ਰ ਆ ਰਿਹਾ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ, ਮੀਤ ਹੇਅਰ ਅਤੇ ਸੁਖਪਾਲ ਖਹਿਰਾ ਦੇ ਵਿੱਚ, ਜੇ ਕਹਿ ਲਈਏ ਝੁੰਦਾ ਸਾਹਿਬ ਦਾ ਵੀ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਜ਼ਿਕਰ ਆਉਂਦਾ ਸੀ। ਇਹ ਤਿੰਨੇ ਜਿਹੜੇ ਕੈਂਡੀਡੇਟ ਨੇ ਕਹਿ ਲਈਏ ਵੀ ਪੂਰੇ ਸਟਰੋਂਗ ਕੈਂਡੀਡੇਟ ਮੰਨੇ ਜਾਂਦੇ ਸੀ। ਹੁਣ ਕੀ ਲੱਗਦਾ ਵੀ ਮੁਕਾਬਲਾ ਜਿਹੜਾ ਤਿਕੋਣਾ ਰਹਿ ਗਿਆ ਜਾਂ ਹੁਣ ਇਹ ਇੱਕ ਪਾਸੜ ਹੋਊਗਾ ਇਹ?
ਦੇਖੋ, ਇੱਕ ਪਾਸੜ ਮੁਕਾਬਲਾ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਜਦੋਂ ਜਿਵੇਂ ਖਹਿਰੇ ਹੋਣਾਂ ਦਾ ਲੱਗਦਾ ਸੀ ਵੀ ਉਹ ਮੱਲਾਂ ਮਾਰਨਗੇ, ਇੱਥੋਂ ਇਹ ਸੀਟ ਨੂੰ ਕੱਢ ਕੇ ਲੈ ਕੇ ਜਾਣਗੇ, ਪਰ ਹੁਣ ਵੱਡੇ ਲੀਡ ਤੇ ਜਿੱਤ ਹਾਸਲ ਕਰਦੇ ਦਾਅਵੇ ਕਰਦੇ ਸੀ।
ਵੱਡੀ ਲੀਡ ਤੇ ਜਿੱਤ ਹਾਸਲ
ਹੁਣ ਕਿਤੇ ਨਾ ਕਿਤੇ ਦੇਖਿਆ ਜਾਵੇ ਵੀ ਜਿਹੜਾ ਖਹਿਰਾ ਸਾਹਿਬ ਕਿਤੇ ਮੈਨੂੰ ਤੀਜੇ ਨੰਬਰ ਤੇ ਆਉਂਦੇ ਨਜ਼ਰ ਆਉਣਗੇ, ਕਿਉਂਕਿ ਸਿਮਰਨ ਸਿੰਘ ਮਾਨ ਦਾ ਜਿਹੜਾ ਵੋਟ ਬੈਂਕ ਹੈਗਾ ਉਹ ਬਹੁਤ ਵੱਡਾ ਵੋਟ ਬੈਂਕ ਹੈਗਾ ਜ਼ਿਲ੍ਹਾ ਸੰਗਰੂਰ ਦੇ ਵਿੱਚ। ਜਿੰਨੀ ਮੁਹੰਮਦਨ ਵੋਟ ਆ ਗਈ ਉਹ ਸਿਮਰਨ ਸਿੰਘ ਮਾਨ ਦੇ ਨਾਲ ਜੁੜੀ ਹੋਈ ਆ, ਬਾਕੀ ਕੱਟੜ ਸਿੱਖ ਜੋੜ ਵੀ ਜੁੜੀ ਹੋਈ ਆ, ਉਹ ਤਾਂ ਪੱਕੀ ਹੈਗੀ ਹੈਗੀ ਸੀ। ਪਰ ਕਿਤੇ ਨਾ ਕਿਤੇ ਜਿਹੜਾ ਹੋਏਗਾ ਹੁਣ ਦਲਵੀਰ ਗੋਲਡੀ ਤੇ ਜਾਣ ਕਰਕੇ ਮੁਕਾਬਲੇ ਤੋਂ ਜਿਹੜੇ ਖਹਿਰਾ ਸਾਹਿਬ ਬਾਹਰ ਹੁੰਦੇ ਨਜ਼ਰ ਆਉਂਦੇ ਨੇ। ਮੈਨੂੰ ਇਸ ਮੁਕਾਬਲੇ ਦੇ ਵਿੱਚ ਤਾਂ ਦੋ ਹੀ ਕੈਂਡੀਡੇਟ ਰਹਿਣਗੇ ਮੌਜੂਦਾ ਸਰਕਾਰ ਦੇ, ਮੀਤ ਹੇਅਰ ਅਤੇ ਸਿਮਰਨ ਸਿੰਘ ਮਾਨ, ਕਿਉਂਕਿ ਜਿਹੜਾ ਦਲਵੀਰ ਗੋਲਡੀ ਨਾਲ ਵੱਡਾ ਵੋਟ ਬੈਂਕ ਜੁੜੇ ਹੋਣ ਕਰਕੇ ਜਿਹੜੀ ਜਿੰਨੀ ਯੂਥ ਜੁੜੀ ਹੋਈ ਆ, ਯੂਥ ਦਾ ਤਾਂ ਇਹ ਯੂਥ ਨੂੰ ਇੱਕ ਨਸ਼ਾ ਹੀ ਹੁੰਦਾ ਵੀ ਜਿੱਥੇ ਉਹਨਾਂ ਨੇ ਕਹਿਤਾ ਉਹ ਆਪਣੇ ਨਸ਼ਕੇ ਕੰਮ ਤੇ ਚੱਲਦੇ ਹੋਏ ਉੱਥੇ ਹੀ ਪਹੁੰਚਣਗੇ। ਉਹ ਜਿਵੇਂ ਕਿ ਪਿਛਲੀ ਵਾਰੀ ਹਵਾ ਹਵਾ ਦੇ ਵਿੱਚ ਭਗਵੰਤ ਮਾਨ ਦੀ ਹਵਾ ਤੇ ਆਮ ਦੀ ਹਵਾ ਸੀਗੀ, ਉਹ ਵੀ ਯੂਥ ਨੇ ਹਵਾ ਬਣਾਈ ਹੋਈ ਸੀਗੀ। ਔਰ ਹੁਣ ਵੀ ਜਿਹੜਾ ਗੋਲਡੀ ਦਾ ਇਸ ਗੱਲ ਦਾ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਜਾਂ ਸ਼ਹਿਰ ਦੇ ਲੋਕਾਂ ਨੂੰ, ਹਲਕੇ ਦੇ ਲੋਕਾਂ ਨੂੰ ਬਹੁਤ ਵੱਡਾ ਦੁੱਖ ਲੱਗਿਆ ਵੀ ਦਲਵੀਰ ਗੋਲਡੀ ਨੂੰ ਕਾਂਗਰਸ ਪਾਰਟੀ ਵੱਲੋਂ ਅੱਖੋਂ ਪਰੋਖੇ ਕਿਉਂ ਕੀਤਾ ਗਿਆ।
ਕਿਤੇ ਨਾ ਕਿਤੇ ਹੁਣ ਇਹ ਵੱਡਾ ਇਫੈਕਟ ਪਾ ਸਕਦਾ ਜੀ ਵੋਟ ਬੈਂਕ ਦੇ ਉੱਤੇ?
ਵੋਟ ਬੈਂਕ ਤੇ ਇਫੈਕਟ ਪਊਗਾ, ਇਹ ਹੋ ਸਕਦਾ ਇਹਦੇ ਨਾਲ ਜਿਹੜੇ ਨਤੀਜੇ ਦਾ ਸਮੀਕਰਨ ਬਦਲੇ ਜਾਣਗੇ ਤੇ ਇਹਦੇ ਕੋਈ ਬਹੁਤ ਵੱਡੀ ਗਲਤੀ ਦਾ ਅਹਿਸਾਸ ਕਾਂਗਰਸ ਨੂੰ ਨਤੀਜਿਆਂ ਤੋਂ ਬਾਅਦ ਹੋਣਾ।
ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਲਈ ਸਮਾਂ ਕੱਢਣ ਲਈ। ਤੇ ਇਹ ਸਨ ਸਰਬਜੀਤ ਸਿੰਘ ਰਟੋਲਾ, ਸੀਨੀਅਰ ਪੱਤਰਕਾਰ ਮਲੇਰਕੋਟਲਾ ਤੋਂ, ਤੇ ਜਿਨ੍ਹਾਂ ਨੇ ਬਹੁਤ ਹੀ ਡੂੰਘੀਆਂ ਡੂੰਘੀਆਂ ਗੱਲਾਂ ਦੱਸੀਆਂ ਰਾਜਨੀਤੀ ਦੇ ਬਾਰੇ ਤੇ ਕੀ ਬਦਲਾਵ ਹੋ ਸਕਦਾ ਹੈ, ਕੀ ਸਮੀਕਰਨ ਨੇ ਜਿਹੜੇ ਚੇਂਜ ਹੋ ਸਕਦੇ ਨੇ, ਤੇ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਜਿਹੜੀ ਸੰਗਰੂਰ ਸੀਟ ਹੈ ਉਹ ਕਿਸ ਦੀ ਝੋਲੀ ਪੈਂਦੀ ਹੈ ਜਾਂ ਕਿਹੜਾ ਕੈਂਡੀਡੇਟ ਹੈ ਉਹ ਭਾਗਾਂ ਵਾਲਾ ਹੋਵੇਗਾ ਤੇ ਕਿਸ ਦੀ ਝੋਲੀ ਦੇ ਵਿੱਚ ਇਹ ਸੰਗਰੂਰ ਸੀਟ ਜਾਵੇਗੀ। ਤੇ ਇਸੇ ਤਰ੍ਹਾਂ ਦੀ ਵੀਡੀਓ ਦੇਖਣ ਲਈ ਸਾਡੇ ਪੇਜ ਦੇ ਨਾਲ ਬਣੇ ਰਹੋ ਤੇ ਸਾਰਿਆਂ ਤੋਂ ਇਜਾਜ਼ਤ ਲੈਂਦੇ ਹਾਂ। ਆਖਰੀ ਦੇ ਵਿੱਚ ਪਿਆਰ ਭਰੀ ਸਤਿ ਸ੍ਰੀ ਅਕਾਲ, ਧੰਨਵਾਦ।